ਮੁਲਾਜ਼ਮਾਂ ਦੇ ਵੱਲੋਂ ਪੂਰਨ ਤੌਰ ਤੇ ਫ੍ਰੀ ਕਰ ਦਿੱਤਾ ਗਿਆ। ਸੋ ਨੈਸ਼ਨਲ ਹਾਈਵੇ ਸਥਿਤ ਲਾਡੋਵਾਲ ਟੋਲ ਪਲਾਜ਼ਾ ਤੇ ਟੋਲ ਪਲਾਜ਼ਾ ਵਰਕਰਜ਼ ਯੂਨੀਅਨ ਪੰਜਾਬ ਦੀ ਅਗਵਾਈ ਵਿੱਚ ਟੋਲ ਮੁਲਾਜ਼ਮਾਂ ਨੇ ਟੈਕਸ ਵਸੂਲਣਾ ਬੰਦ ਕਰ ਦਿੱਤਾ ਹੈ। ਇਸ ਮਗਰੋਂ ਹੁਣ ਇੱਥੋਂ ਗੁਜ਼ਰਨ ਵਾਲੇ ਵਾਹਨ ਬਿਨਾਂ ਟੋਲ ਟੈਕਸ ਦਿੱਤੇ ਹੀ ਗੁਜ਼ਰ ਰਹੇ ਹਨ।
ਦਰਸ਼ਨ ਸਿੰਘ ਲਾਡੀ, ਸੂਬਾ ਪ੍ਰਧਾਨ, ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ। ਅੱਜ ਅਸੀਂ ਲਾਡੋਵਾਲ ਟੋਲ ਪਲਾਜ਼ੇ ਦੇ ਜਿਹੜੇ ਕਰਮਚਾਰੀਆਂ ਦੀ ਧੱਕਾਸ਼ਾਹੀ, ਸ਼ੋਸ਼ਣ ਤੇ ਗੁੰਡਾਗਰਦੀ ਵਰਕਰਾਂ ਤੇ ਹੋ ਰਹੀ ਆ, ਉਹ ਉੱਥੇ ਇਨਸਾਫ ਲੈਣ ਲਈ ਅਸੀਂ ਕਿਰਤ ਕਾਨੂੰਨ ਲਾਗੂ ਕਰਾਉਣ ਲਈ ਘੱਟੋ ਘੱਟ ਮਿਨੀਮਮ ਵੇਜ, PF, ESI, welfare ਵਰਗੀਆਂ ਜਿਹੜੀਆਂ ਕਿਰਤੀ ਲੋਕਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਨੇ, ਉਹਨਾਂ ਨੂੰ ਲਾਗੂ ਕਰਾਉਣ ਲਈ ਅੱਜ ਅਸੀਂ ਟੋਲ ਪਲਾਜ਼ਾ ਨੂੰ ਫ੍ਰੀ ਕਰ ਰਹੇ ਹਾਂ ਅਣਮਿੱਥੇ ਸਮੇਂ ਲਈ। ਬਾਕੀ ਜੇਕਰ ਸਾਡੀ ਅੱਜ ਇੱਥੇ ਪ੍ਰਸ਼ਾਸਨ ਦੇ ਰਾਹੀਂ ਕੋਈ ਮਸਲਾ ਹੱਲ ਹੁੰਦਾ ਤਾਂ ਠੀਕ ਆ, ਜੇਕਰ ਨਹੀਂ ਕੋਈ ਮਸਲਾ ਹੱਲ ਹੁੰਦਾ ਤਾਂ ਅਸੀਂ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਇੱਕ ਸਖਤ ਐਕਸ਼ਨ ਲੈ ਕੇ ਪੰਜਾਬ ਦੇ ਜਿੰਨੇ ਵੀ 54 ਟੋਲ ਪਲਾਜ਼ੇ ਨੇ, ਸਾਰੇ ਟੋਲ ਪਲਾਜ਼ਿਆਂ ਨੂੰ ਬੰਦ ਕਰਕੇ ਅਸੀਂ ਵੱਡਾ ਐਕਸ਼ਨ ਲਿਖਾਂਗੇ। ਇਕੱਲੇ ਟੋਲ ਪਲਾਜ਼ਾ ਨੂੰ ਫ੍ਰੀ ਨਹੀਂ ਕਰਾਂਗੇ ਅਸੀਂ। ਟੋਲ ਪਲਾਜ਼ਾ ਜੇਕਰ ਇੱਥੇ ਹੱਲ ਨਹੀਂ ਹੁੰਦਾ ਤਾਂ ਸਾਰੇ ਪੰਜਾਬ ਦੇ ਵਿੱਚ ਸਾਰੇ ਰੋਡਾਂ ਉੱਤੇ, ਨੈਸ਼ਨਲ ਹਾਈਵੇ ਉੱਤੇ ਜਾਮ ਵੀ ਲਾਏ ਜਾਣਗੇ। ਇੰਨੇ ਤਾਂ ਲਗਾਤਾਰ ਸਾਨੂੰ 1.5 ਸਾਲ ਤੋਂ ਜਿਹੜਾ ਹੈਗਾ ਲਗਾਤਾਰ ਚੱਲ ਹੀ ਰਿਹਾ। ਸਾਡੇ ਕਿੱਥੇ ਵਰਕਰ ਦੀਆਂ ਲੱਤਾਂ ਵੀ ਟੁੱਟ ਗਈਆਂ ਔਨ ਡਿਊਟੀ ਦੇ, ਪਰ ਉਹਨੂੰ ਵੀ ਕੋਈ ਜਿਹੜਾ ਇੱਥੇ ਸਹੂਲਤ ਮੁਆਵਜ਼ਾ ਨਹੀਂ ਦਿੱਤਾ ਹਜੇ ਤੱਕ। ਅਸੀਂ ਵਾਰੀ-ਵਾਰੀ ਬੇਨਤੀਆਂ ਕੀਤੀਆਂ, ਪ੍ਰਸ਼ਾਸਨ ਨੂੰ ਵੀ ਜਾਣੂ ਕਰਵਾਇਆ, ਕੰਪਨੀ ਵੀ ਟੋਲ ਮੈਨੇਜਮੈਂਟ ਨੂੰ ਵੀ ਜਾਣੂ ਕਰਵਾਇਆ। ਲਗਾਤਾਰ 1.5 ਸਾਲ ਤੋਂ ਅਸੀਂ ਇਹਨਾਂ ਨੂੰ ਅਪੀਲਾਂ ਕਰਦੇ ਆ ਰਹੇ ਹਾਂ ਕਿ ਕਿਰਤ ਕਾਨੂੰਨ ਲਾਗੂ ਕਰੋ, ਬਟ ਕੰਪਨੀ ਦੀ ਜਿਹੜੀ ਆਪਣੀ ਪਾਵਰ ਆ, ਜਿਹੜੀ ਰਸੂਖਦਾਰ ਕੰਪਨੀ ਆ, ਉਹ ਆਪਣੇ ਰਸੂਖ ਦੇ ਕਾਰਨਾਂ ਕਰਕੇ ਜਿਹੜਾ ਹੈਗਾ ਕਰਮਚਾਰੀਆਂ ਨੂੰ ਹਮੇਸ਼ਾ ਹੀ ਦਬਾ ਦਿੱਤਾ ਜਾਂਦਾ। ਇੰਨੇ ਹੈਗੇ ਨੇ ਫਿਲਹਾਲ ਤਾਂ 80 ਕੁ ਵਰਕਰ ਕੰਮ ਕਰਦੇ ਨੇ, ਪਰ 250 ਪਲੱਸ ਵਰਕਰ ਇੱਥੇ ਕਰਨਾ ਬਣਦਾ। ਇਹਨਾਂ ਨੇ ਇੱਕ ਇੱਥੇ ਨਾਮ ਦੀ ਸਿਕਿਉਰਿਟੀ ਏਜੰਸੀ ਪ੍ਰਾਈਵੇਟ ਰੱਖੀ ਹੋਈ ਆ, ਜਿਸ ਦਾ ਕੋਈ ਆਧਾਰ ਨਹੀਂ, ਜਿਸ ਦਾ ਕੋਈ ਸਰਕਾਰ ਨਾਲ ਕੋਈ National Highway Authority of India ਨਾਲ ਕੋਈ ਐਗਰੀਮੈਂਟ ਨਹੀਂ। ਉਹ ਸਿਰਫ ਦਬਾਅ ਪਾਉਣ ਵਾਸਤੇ ਸਾਡੇ ਪੰਜਾਬ ਦੇ ਲੋਕਾਂ ਦੇ ਨੌਜਵਾਨਾਂ ਦੇ ਉੱਤੇ ਪ੍ਰੈਸ਼ਰ ਬਣਾ ਕੇ ਇੱਕ ਵਰਕਰ ਨੂੰ 12,000 ਰੁਪਇਆ, 10 ਤੋਂ ਲੈ ਕੇ 12,000 ਤੱਕ ਤਨਖਾਹ ਦੇਣੀ, ਜਦੋਂ ਕਿ ਸੈਂਟਰ ਦਾ ਮਿਨੀਮਮ ਲਾ ਕਹਿੰਦਾ ਕਿ 22,020 ਰੁਪਏ ਤੁਸੀਂ ਦੇਣੀ ਆ ਘੱਟੋ ਘੱਟ, 8 ਘੰਟੇ ਡਿਊਟੀ ਲੈਣੀ ਆ, PF, ESI, welfare ਦੇਣਾ।
ਪਰ ਉਹ ਤਾਂ ਕਹਿੰਦੇ ਵੀ
ਇਹ ਸਾਰੀਆਂ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ ਤੇ 12,000 ਚ 10,000 ਚ ਕੰਮ ਕਰਾਇਆ ਜਾ ਰਿਹਾ। ਗੁੰਡਾਗਰਦੀ ਅਸੀਂ ਕਰ ਰਹੇ ਹਾਂ ਜਾਂ ਇਹ ਕਰ ਰਹੇ ਨੇ?
ਮੰਗਾਂ ਕੀ ਨੇ ਤੁਹਾਡੀਆਂ?
ਮੰਗਾਂ ਸਾਡੀਆਂ ਕਿਰਤ ਕਾਨੂੰਨ, ਮਿਨੀਮਮ ਵੇਜ, ਸੈਂਟਰ ਲਾ ਦੇ ਰਿਗਾਰਡਿੰਗ PF, ESI, welfare ਸਹੂਲਤਾਂ, ਵਰਕਰਾਂ ਦੀ ਜਿਹੜੀ ਕਮੀ ਆ ਉਹਨੂੰ ਪੂਰਾ ਕੀਤਾ ਜਾਵੇ, ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਇਸ ਪਲਾਜ਼ੇ ਉੱਤੇ ਰੁਜ਼ਗਾਰ ਦਿੱਤਾ ਜਾਵੇ। ਅਸੀਂ ਇਸ ਪਲਾਜ਼ੇ ਦੀ ਗੱਲ ਨਹੀਂ ਕਰਦੇ, ਅਸੀਂ ਪੰਜਾਬ ਦੇ ਸਾਰੇ ਪਲਾਜ਼ੇ ਦੀ ਗੱਲ ਕਰਦੇ ਹਾਂ ਕਿ ਘੱਟੋ ਘੱਟ ਪੰਜਾਬ ਦੇ ਨੌਜਵਾਨਾਂ ਨੂੰ ਨੇੜਲੇ 5-7 ਕਿਲੋਮੀਟਰ ਦੇ ਦਾਇਰੇ ਵਿੱਚ ਰਹਿਣ ਵਾਲੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ। ਅੱਜ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ।